ਜੀ ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇੱਕ ਆਦਮੀ ਹੁੰਦਾ, ਉਹਦੇ ਦੋ ਲੜਕੇ ਹੁੰਦੇ ਆ। ਉਹ ਦੋਨੇ ਲੜਕੇ ਨਾ ਆਪਦੇ ਜਾਇਦਾਦ ਪਿੱਛੇ ਲੜਦੇ ਝਗੜਦੇ ਰਹਿੰਦੇ ਆ। ਅਤੇ ਇੱਕ ਦਿਨ ਉਹਦਾ ਪਿਤਾ ਕਹਿੰਦਾ ਵੀ ਚਲੋ ਤੁਸੀਂ ਲੜੋ ਨਾ, ਚਲੋ ਮੈਂ ਤੁਹਾਨੂੰ ਇੱਕ ਥਾਂ 'ਤੇ ਲੈ ਚੱਲਦਾ, ਉੱਥੇ ਦਿਖਾਉਣਾ ਅਤੇ ਤੁਹਾਡੀ ਪ੍ਰੋਪਰਟੀ ਪਈ ਆ। ਉਹ ਦੋਨੇ ਜਣੇ ਉਹਦੇ ਨਾਲ ਚਲੇ ਜਾਂਦੇ ਅਤੇ ਉਹ ਇੱਕ ਨਾ ਦੂਰ ਕਿਤੇ ਚਲਾ ਜਾਂਦਾ, ਉੱਥੇ ਨਾ ਇੱਕ ਹਵੇਲੀ ਹੁੰਦੀ ਆ। ਉਹ ਹਵੇਲੀ ਦੇ ਵਿੱਚ ਕਹਿੰਦਾ, ਆਹ ਹਵੇਲੀ ਤੁਹਾਡੀ ਆ। ਉਹ ਮੁੰਡੇ ਅੰਦਰ ਵੇਖਣ ਵਾਸਤੇ ਚਲੇ ਜਾਂਦੇ ਆ ਅਤੇ ਉਹ ਬਾਹਰ ਬੈਠਾ ਰੋਣ ਲੱਗ ਜਾਂਦਾ। ਰੋਂਦੇ ਰੋਂਦੇ ਉਹਦੀਆਂ ਅੱਖਾਂ ਵਿੱਚ ਪੂਰਾ ਪਾਣੀ ਆ ਜਾਂਦਾ ਅਤੇ ਮੁੰਡੇ ਉਹ ਹਵੇਲੀ ਵੇਖ ਕੇ ਜਦੋਂ ਬਾਹਰ ਆਉਂਦੇ ਆ ਨਾ, ਉਹ ਕਹਿੰਦੇ, ਪਾਪਾ ਕੀ ਗੱਲ, ਤੁਹਾਡੀਆਂ ਅੱਖਾਂ ਦੇ ਵਿੱਚ ਅੱਥਰੂ ਕਿਉਂ ਆ? ਉਹ ਕਹਿੰਦੇ ਵੀ ਮੈਂ ਤੁਹਾਨੂੰ ਇੱਕ ਗੱਲ ਇਹ ਦੱਸਦਾ ਵੀ ਤੁਸੀਂ ਬਟਵਾਰੇ ਪਿੱਛੇ ਲੜੀ ਜਾਂਦੇ ਆ ਨਾ, ਇਸੇ ਤਰ੍ਹਾਂ ਮੇਰੇ ਇਹ ਜਿਹੜੀ ਹਵੇਲੀ ਸੀ ਨਾ, ਇਹ ਪਹਿਲਾਂ ਮੇਰੇ ਪਿਤਾ ਦੇ ਨਾਂ 'ਤੇ ਸੀ, ਫਿਰ ਮੇਰੇ ਨਾਂ 'ਤੇ ਹੋ ਗਈ। ਮੇਰਾ ਭਰਾ ਇਸ ਹਵੇਲੀ ਪਿੱਛੇ ਮੇਰੇ ਨਾਲ ਲੜਿਆ ਨਾ ਜਦੋਂ ਨਾ, ਉਹ ਵਾਪਸ ਨਹੀਂ ਆਇਆ ਮੁੜ ਕੇ, ਮੈਨੂੰ ਨਹੀਂ ਮਿਲਿਆ। ਇਸੇ ਲਈ ਇਹ ਜਿਹੜੀ ਹਵੇਲੀ ਆ ਨਾ, ਇੱਕ ਤਰ੍ਹਾਂ ਦੀ ਬੰਜਰ ਪਈ ਆ, ਇਹ ਤੁਹਾਡੇ ਲਈ ਵੀ ਸਹੀ ਨਹੀਂ। ਇਸ ਲਈ ਕਮਾਈ ਕਰੋ, ਕਮਾਈ ਦਾ ਸਾਧਨ ਹੀ ਤੁਹਾਨੂੰ ਅੱਗੇ ਲਿਜਾ ਸਕਦਾ। ਇਹ ਜਿਹੀਆਂ ਜਾਇਦਾਦਾਂ ਤੋਂ ਦੂਰ ਰਹੋ। ਇਹ ਜਾਇਦਾਦ ਨੇ ਪਹਿਲਾਂ ਤਾਂ ਭਰਾ ਖਰਾਬ ਕੀਤਾ, ਪਹਿਲਾਂ ਪਿਓ ਨੇ ਰੱਖੀ, ਉਹ ਵੀ ਵਿਚਾਰਾ ਇਸੇ ਤਰ੍ਹਾਂ ਜਾਂਦਾ ਰਿਹਾ। ਇਹ ਜਾਇਦਾਦ ਜਿਹੜੀ ਹੈ ਨਾ, ਇਹ ਇੱਕ ਤਰ੍ਹਾਂ ਦੀ ਖੰਜਰ ਪਈ ਆ ਕੋਠੀ, ਇਹ ਕਿਸੇ ਦੇ ਕੰਮ ਨਹੀਂ ਆਊਗੀ। ਇਸ ਲਈ ਮਿਹਨਤ ਸਫਲਤਾ ਦੀ ਕੁੰਜੀ ਹੈ। ਮਿਹਨਤ ਕਰੋ, ਮਿਹਨਤ ਕਰਕੇ ਕਮਾਓ, ਕਮਾ ਕੇ ਆਪਦਾ ਬਣਾਓ ਕੁਛ ਨਾ ਕੁਛ।